ਜੇ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਦੀ ਤਰ੍ਹਾਂ ਸਾਮਰਾਜ ਸਥਾਪਿਤ ਕੀਤਾ ਹੁੰਦਾ। ਭਾਗ 1। ਰਚਨਾ ਠਾਕੁਰ ਦਲੀਪ ਸਿੰਘ ਜੀ। ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ ਕਿ ਜੇਕਰ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਦੀ ਤਰ੍ਹਾਂ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤੀ ਭਾਸ਼ਾਵਾਂ ਕਿੰਨੀਆਂ ਸਮਰਿੱਧ ਹੁੰਦੀਆਂ। ਜਿਸ ਤਰ੍ਹਾਂ ਅੱਜ ਇੰਗਲਿਸ਼ ਸੰਸਾਰ ਉੱਤੇ ਰਾਜ ਕਰ ਰਹੀ ਹੈ, ਉਸੇ ਤਰ੍ਹਾਂ ਹੀ ਭਾਰਤੀ ਭਾਸ਼ਾਵਾਂ ਵੀ ਸੰਸਾਰ ਉੱਤੇ ਰਾਜ ਕਰਦੀਆਂ। ਅੱਜ ਸੰਸਾਰ ਵਿੱਚ ਅੰਗਰੇਜ਼ੀ ਦੀ ਥਾਂ ਭਾਰਤੀ ਭਾਸ਼ਾ ਦਾ ਹੀ ਪ੍ਰਯੋਗ ਹੁੰਦਾ ਤੇ ਕੋਈ ਵੀ ਇੱਕ ਭਾਰਤੀ ਭਾਸ਼ਾ ਹੀ ਅੰਤਰਰਾਸ਼ਟਰੀ ਭਾਸ਼ਾ ਹੁੰਦੀ। ਜਿਸ ਤਰ੍ਹਾਂ ਅੰਗਰੇਜ਼ੀ ਤੋਂ ਬਿਨਾਂ ਅੱਜ ਲੋਕਾਂ ਦਾ ਜਿਉਂਦੇ ਰਹਿਣਾ ਵੀ ਅਸੰਭਵ ਵਰਗਾ ਹੈ। ਜੇ ਭਾਰਤ ਨੇ ਵਿਸ਼ਵ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤੀ ਭਾਸ਼ਾ ਤੋਂ ਬਿਨਾਂ ਵੀ ਲੋਕਾਂ ਦਾ ਜਿਉਂਦੇ ਰਹਿਣਾ ਅਸੰਭਵ ਵਰਗਾ ਹੋ ਜਾਂਦਾ। ਅੰਗਰੇਜ਼ੀ ਦੀ ਤਰ੍ਹਾਂ ਹੀ ਲੋਕ ਚਾਅ ਨਾਲ ਭਾਰਤੀ ਭਾਸ਼ਾ ਪੜ੍ਹਦੇ, ਕਿਉਂਕਿ ਭਾਰਤ ਦੇ ਅਧੀਨ ਹੋਣ ਕਾਰਨ ਭਾਰਤੀ ਭਾਸ਼ਾ ਪੜ੍ਹਨਾ ਉਹਨਾਂ ਦੀ ਮਜਬੂਰੀ ਬਣ ਜਾਣੀ ਸੀ। ਜਿਵੇਂ ਇੰਗਲੈਂਡ ਦੇ ਅਧੀਨ ਰਹਿਣ ਕਾਰਨ ਅੰਗਰੇਜ਼ੀ ਪੜ੍ਹਨਾ ਅੱਜ ਪੂਰੇ ਸੰਸਾਰ ਦੀ ਮਜਬੂਰੀ ਬਣ ਗਈ ਹੈ, ਪਰੰਤੂ ਸੰਸਾਰ ਉੱਤੇ ਸਾਮਰਾਜ ਸਥਾਪਿਤ ਕਰਨ ਲਈ ਅਤੇ ਉਸ ਸਾਮਰਾਜ ਨੂੰ ਲੰਬੇ ਸਮੇਂ ਤੱਕ ਚਲਾਉਣ ਲਈ ਕਰੂਰਤਾ ਤੇ ਕੁਟਿਲਤਾ ਵਰਗੇ ਅਨੈਤਿਕ ਅਧਰਮ ਕਰਮ ਕਰਨੇ ਰਾਜਨੀਤਿਕ ਮਜਬੂਰੀ ਹੈ, ਜੋ ਇੰਗਲੈਂਡ ਦੀ ਤਰ੍ਹਾਂ ਭਾਰਤ ਨੇ ਨਹੀਂ ਕੀਤੇ। ਅਨੈਤਿਕ ਅਧਰਮ ਬੁਰੇ ਕਰਮ ਕਰਨ ਦਾ ਫਲ ਇੰਗਲੈਂਡ ਪ੍ਰਫੁੱਲਤ ਹੋ ਕੇ ਭੋਗ ਰਿਹਾ, ਪਰੰਤੂ ਇੰਗਲੈਂਡ ਦੇ ਅਨੈਤਿਕ ਕਰਮਾਂ ਦੇ ਕਾਰਨ ਪੂਰਾ ਸੰਸਾਰ ਆਪਣੀ ਸੰਸਕ੍ਰਿਤੀ, ਭਾਸ਼ਾਵਾਂ, ਮਜ਼ਹਬ ਆਦਿ ਗਵਾ ਕੇ ਨੈਤਿਕਤਾ ਕਾਰਨ ਗੁਲਾਮੀ ਦਾ ਫਲ ਭੋਗ ਰਿਹਾ। ਇਸੇ ਤਰ੍ਹਾਂ ਨੈਤਿਕ ਕਰਮ ਕਰਨ ਦਾ ਫਲ ਭਾਰਤ ਆਪਣੀ ਸੁਤੰਤਰਤਾ, ਭਾਸ਼ਾਵਾਂ, ਸੰਸਕ੍ਰਿਤੀ, ਮਜ਼ਹਬ ਅਤੇ ਭਾਰਤ ਭੂਮੀ ਦਾ ਇੱਕ ਵੱਡਾ ਭਾਗ ਗਵਾ ਕੇ ਭੋਗ ਰਿਹਾ। ਵਿਸ਼ੇਸ਼ ਪਾਠਕ ਜਨ ਇਸ ਲੇਖ ਉੱਤੇ ਆਪੱਤੀ ਕਰਨ ਤੋਂ ਪਹਿਲਾਂ ਇਸ ਦਾ ਤੱਤ ਸਮਝਣ। ਜਿਸ ਦਾ ਸਾਮਰਾਜ ਹੁੰਦਾ ਉਸੇ ਦੀ ਭਾਸ਼ਾ ਹੀ ਸਰਕਾਰੀ ਕੰਮਾਂ ਵਿੱਚ ਚੱਲਦੀ ਹੈ ਤੇ ਪ੍ਰਫੁੱਲਤ ਹੋ ਕੇ ਲੋਕਾਂ ਵਿੱਚ ਪ੍ਰਚਲਿਤ ਹੁੰਦੀ ਹੈ, ਕਿਉਂਕਿ ਉਹ ਭਾਸ਼ਾ ਪੜ੍ਹਨਾ ਤੇ ਉਸ ਭਾਸ਼ਾ ਨੂੰ ਵਰਤਣਾ ਲੋਕਾਂ ਦੀ ਮਜਬੂਰੀ ਬਣ ਜਾਂਦੀ ਹੈ। ਜੇ ਉਸ ਦੇਸ਼ ਦਾ ਸਾਮਰਾਜ ਹਟ ਵੀ ਜਾਵੇ ਤਦ ਵੀ ਉਸੇ ਸਾਮਰਾਜ ਦੀ ਭਾਸ਼ਾ ਲੰਬੇ ਸਮੇਂ ਤੱਕ ਆਪਣਾ ਪ੍ਰਭਾਵ ਰੱਖਦੀ ਹੈ। ਅੰਗਰੇਜ਼ੀ ਦਾ ਅੰਤਰਰਾਸ਼ਟਰੀ ਭਾਸ਼ਾ ਬਣ ਕੇ ਅੱਜ ਪੂਰੇ ਸੰਸਾਰ ਦੇ ਲੋਕਾਂ ਦੀ ਲੋੜ ਬਣਨ ਦਾ ਇੱਕ ਹੀ ਵਿਸ਼ੇਸ਼ ਕਾਰਨ ਹੈ, ਇੰਗਲੈਂਡ ਦਾ ਸੰਸਾਰ ਦੇ ਬਹੁਤ ਵੱਡੇ ਭਾਗ ਉੱਤੇ ਸਾਮਰਾਜ ਸਥਾਪਿਤ ਕਰਨਾ। ਜੇ ਤੁਸੀਂ ਲੇਖ ਦੇ ਇਸ ਅੰਤ ਨੂੰ ਸਮਝ ਕੇ ਜੀਵਨ ਦੀ ਸੱਚਾਈ ਨੂੰ ਸਵੀਕਾਰ ਕਰੋਗੇ ਤਾਂ ਮੇਰੇ ਵਿਚਾਰਾਂ ਨਾਲ ਜ਼ਰੂਰ ਹੀ ਸਹਿਮਤ ਹੋ ਜਾਓਗੇ। ਜੇ ਮੇਰੀ ਗੱਲ ਤੁਹਾਡੀ ਸਮਝ ਵਿੱਚ ਨਹੀਂ ਆ ਰਹੀ, ਤੁਹਾਡੇ ਮੰਨਣ ਵਿੱਚ ਨਹੀਂ ਆ ਰਹੀ, ਤਾਂ ਅੰਗਰੇਜ਼ੀ ਦਾ ਪੂਰਨ ਰੂਪ ਵਿੱਚ ਬਾਈਕਾਟ ਕਰਕੇ ਕੇਵਲ ਇੱਕ ਦਿਨ ਦੇ ਲਈ ਹੀ ਜਿਉਂਦੇ ਰਹਿ ਕੇ ਦੇਖੋ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਕਿ ਤੁਸੀਂ ਅੰਗਰੇਜ਼ੀ ਤੋਂ ਬਿਨਾਂ ਜਿਉਂਦੇ ਰਹਿ ਹੀ ਨਹੀਂ ਸਕਦੇ। ਸੰਸਾਰ ਦੇ ਸਾਰੇ ਵੱਡੇ ਸਾਮਰਾਜ ਕਰੂਰਤਾ, ਹਿੰਸਾ, ਕਪਟ, ਅਨੈਤਿਕ ਅਧਰਮ ਕਰਮ ਕਰਕੇ ਹੀ ਸਥਾਪਿਤ ਹੋਏ ਹਨ ਅਤੇ ਉਪਰੋਕਤ ਕੁਕਰਮਾਂ ਨੂੰ ਕਰਦਿਆਂ ਹੀ ਸਥਾਪਿਤ ਰਹੇ ਹਨ। ਕੇਵਲ ਸੇਵਾ, ਪਰ ਉਪਕਾਰ ਵਰਗੇ ਨੈਤਿਕ ਅਤੇ ਧਰਮ ਕਰਮ ਕਰਕੇ ਕੋਈ ਵੀ ਸਾਮਰਾਜ ਕਦੇ ਵੀ ਸਥਾਪਿਤ ਨਹੀਂ ਹੋਇਆ, ਨਾ ਹੀ ਹੋ ਸਕਦਾ।
ਇਹ ਸਭ ਨੂੰ ਪਤਾ ਹੈ ਕਿ ਯੂਰਪ ਦੇ ਕੁਝ ਦੇਸ਼ਾਂ ਯਾਨੀ ਇੰਗਲੈਂਡ, ਫਰਾਂਸ, ਹਾਲੈਂਡ, ਸਪੇਨ ਆਦਿ, ਵਿਸ਼ੇਸ਼ ਰੂਪ ਵਿੱਚ ਇੰਗਲੈਂਡ ਨੇ ਸੰਸਾਰ ਦੇ ਜ਼ਿਆਦਾਤਰ ਦੇਸ਼ਾਂ ਨੂੰ ਗੁਲਾਮ ਬਣਾ ਕੇ ਆਪਣਾ ਸਾਮਰਾਜ ਸਥਾਪਿਤ ਕੀਤਾ ਸੀ, ਜਿਸ ਦੇ ਇੱਕ ਬਹੁਤ ਵੱਡੇ ਭਾਗ ਉੱਤੇ ਹਾਲੇ ਤੱਕ ਵੀ ਉਹਨਾਂ ਦਾ ਹੀ ਰਾਜ ਹੈ, ਜਿਵੇਂ ਆਸਟ੍ਰੇਲੀਆ, ਕੈਨੇਡਾ ਤੇ ਕਈ ਛੋਟੇ-ਛੋਟੇ ਦੇਸ਼ ਇੰਗਲੈਂਡ ਦੇ ਅਧੀਨ ਹਨ। ਗੁਆਡੇਲੋਪ, ਗੁਆਨਾ, ਮੇਅਟ, ਫਰੈਂਚ ਪੋਲੀਨੇਸ਼ੀਆ ਆਦਿ ਦੇਸ਼ ਫਰਾਂਸ ਦੇ ਅਧੀਨ ਹਨ। ਅਰਬ ਪ੍ਰਾਇਦੀਪ, ਕੈਨਰੀ ਦੀਪ ਸਮੂਹ, ਉੱਤਰੀ ਅਫਰੀਕਾ ਦੇ ਸਿਆਟਾ ਤੇ ਮੈਲੀਲਾ ਸ਼ਹਿਰ ਆਦਿ ਖੇਤਰ ਸਪੇਨ ਦੇ ਅਧੀਨ ਹਨ। ਅਜਿਹਾ ਮੰਨਿਆ ਜਾਂਦਾ ਹੈ ਕਿ ਕਿਸੇ ਵੀ ਦੇਸ਼ ਦੇ ਮੂਲ ਨਿਵਾਸੀਆਂ ਉੱਤੇ ਅਤਿਆਚਾਰ ਕਰਕੇ ਤੇ ਗੁਲਾਮ ਬਣਾ ਕੇ ਉਹਨਾਂ ਦਾ ਸ਼ੋਸ਼ਣ ਕਰਨਾ ਅਤੇ ਉਹਨਾਂ ਉੱਤੇ ਰਾਜ ਕਰਨਾ ਬਹੁਤ ਵੱਡੀ ਅਨੈਤਿਕਤਾ ਤੇ ਅਧਰਮ ਹੈ, ਜਿਸ ਦਾ ਬਹੁਤ ਵੱਡਾ ਦੰਡ ਯਾਨੀ ਪਾਪ ਸ਼ੋਸ਼ਣ ਕਰਨ ਵਾਲੇ ਲੋਕਾਂ ਨੂੰ ਲੱਗਦਾ ਹੈ। ਇਹਨਾਂ ਯੂਰਪੀ ਦੇਸ਼ਾਂ ਨੂੰ ਉਸ ਅਨੈਤਿਕ ਕੁਕਰਮ ਕਰਨ ਦਾ ਦੰਡ ਜਾਂ ਪਾਪ ਲੱਗਣਾ ਚਾਹੀਦਾ ਸੀ, ਪਰੰਤੂ ਇਸ ਦੇ ਉਲਟ ਇਹਨਾਂ ਯੂਰਪੀ ਦੇਸ਼ਾਂ ਨੂੰ ਇੰਨੇ ਵੱਡੇ ਅਨੈਤਿਕ ਪਾਪ ਕਰਮ ਕਰਨ ਦਾ ਦੰਡ ਮਿਲਣ ਦੀ ਥਾਂ ਉੱਪਰ ਇਹ ਫਲ ਮਿਲਿਆ ਕਿ ਜਿੱਥੇ ਵੀ ਉਹਨਾਂ ਨੇ ਆਪਣਾ ਸਾਮਰਾਜ ਸਥਾਪਿਤ ਕੀਤਾ, ਉੱਥੇ ਹੀ ਉਹਨਾਂ ਦੀ ਜਨਸੰਖਿਆ, ਭਾਸ਼ਾ, ਮਜ਼ਹਬ ਅਤੇ ਸੰਸਕ੍ਰਿਤੀ ਫੈਲ ਕੇ ਸਥਾਪਿਤ ਹੋ ਗਏ। ਗੁਲਾਮ ਦੇਸ਼ਾਂ ਦੇ ਮੂਲ ਨਿਵਾਸੀਆਂ ਦੀ ਜਨਸੰਖਿਆ, ਭਾਸ਼ਾ, ਮਜ਼ਹਬ ਅਤੇ ਸੰਸਕ੍ਰਿਤੀ ਇਹਨਾਂ ਵਿਦੇਸ਼ੀ ਅਤਿਆਚਾਰੀਆਂ ਦੇ ਰਾਜ ਅਤੇ ਗੁਲਾਮੀ ਦੇ ਕਾਰਨ ਲੁਪਤ ਹੋਣ ਦੇ ਕੰਢੇ ਉੱਤੇ ਹਨ। ਇਸ ਦਾ ਪ੍ਰਤੱਖ ਉਦਾਹਰਣ ਯੂਰਪੀਨਾਂ ਦੀ ਆਪਣੀ ਲਿਖਤ ਵਿੱਚ ਹੀ ਮਿਲਦਾ ਹੈ। ਉੱਤਰੀ ਅਮਰੀਕਾ ਤੇ ਦੱਖਣੀ ਅਮਰੀਕਾ ਉੱਤੇ ਆਪਣਾ ਸਾਮਰਾਜ ਸਥਾਪਿਤ ਕਰਨ ਲਈ ਯੂਰਪੀਅਨ ਦੇਸ਼ਾਂ ਨੇ ਉੱਥੋਂ ਦੇ 56 ਲੱਖ ਲੋਕਾਂ ਨੂੰ ਮਾਰਿਆ ਹੈ। ਇਸ ਤੋਂ ਪ੍ਰਤੱਖ ਹੁੰਦਾ ਹੈ ਕਿ ਆਪਣੀ ਭਾਸ਼ਾ ਤੇ ਸੰਸਕ੍ਰਿਤੀ ਨੂੰ ਪ੍ਰਫੁੱਲਤ ਕਰਨ ਲਈ ਸੰਸਾਰ ਦੇ ਵੱਡੇ ਭਾਗ ਉੱਤੇ ਸਾਮਰਾਜ ਸਥਾਪਿਤ ਕਰਨਾ ਬਹੁਤ ਜ਼ਰੂਰੀ ਹੈ। ਉਹ ਸਾਮਰਾਜ ਕੇਵਲ ਨੈਤਿਕਤਾ ਜਾਂ ਧਰਮ ਕਾਰਜਾਂ ਨਾਲ ਸਥਾਪਿਤ ਕਰਨਾ ਸੰਭਵ ਨਹੀਂ। ਇਹ ਵੀ ਕੌੜੀ ਸੱਚਾਈ ਹੈ ਕਿ ਘੱਟ ਤੋਂ ਘੱਟ 50% ਅਨੈਤਿਕ ਅਤੇ ਕਰੂਰਤਾ ਨਾਲ ਹੀ ਸਾਮਰਾਜ ਸਥਾਪਿਤ ਹੁੰਦਾ ਹੈ ਤੇ ਚੱਲਦਾ ਹੈ, ਭਾਵੇਂ ਸਮਾਜ ਇਸ ਢੰਗ ਨੂੰ ਕਿੰਨਾ ਵੀ ਅਨੈਤਿਕ ਅਤੇ ਅਪਰਾਧਿਕ ਮੰਨਦਾ ਹੋਵੇ। ਪਰੰਤੂ ਸਾਮਰਾਜ ਸਥਾਪਿਤ ਕਰਕੇ ਕੇਵਲ ਲੋਕਾਂ ਦਾ ਸ਼ੋਸ਼ਣ ਅਤੇ ਉਹਨਾਂ ਉੱਤੇ ਅਤਿਆਚਾਰ ਕਰਨ ਨਾਲ ਹੀ ਕੋਈ ਭਾਸ਼ਾ, ਮਜ਼ਹਬ ਅਤੇ ਸੰਸਕ੍ਰਿਤੀ ਗੁਲਾਮ ਦੇਸ਼ ਦੇ ਲੋਕਾਂ ਦੇ ਜੀਵਨ ਦਾ ਪੂਰੀ ਤਰ੍ਹਾਂ ਅੰਗ ਨਹੀਂ ਬਣ ਜਾਂਦੀ। ਜਦ ਲੰਮੇ ਸਮੇਂ ਤੱਕ ਸਾਮਰਾਜ ਦੇ ਮੰਤਰੀ, ਅਧਿਕਾਰੀ ਤੇ ਉਹਨਾਂ ਦੇ ਲੋਕ ਗੁਲਾਮ ਹੋਏ ਦੇਸ਼ ਵਿੱਚ ਰਹਿੰਦੇ ਹਨ ਅਤੇ ਜੋ ਭਾਸ਼ਾ ਉਹ ਵਰਤਦੇ ਹਨ, ਜੋ ਕੰਮ ਉਹ ਕਰਦੇ ਹਨ, ਗੁਲਾਮ ਦੇਸ਼ ਦੀ ਜਨਤਾ ਉਹਨਾਂ ਦੇ ਸਾਰੇ ਕੰਮਾਂ ਦੀ ਆਪਣੇ ਆਪ ਨਕਲ ਕਰਨ ਲੱਗ ਪੈਂਦੀ ਹੈ, ਕਿਉਂਕਿ ਮਾਨਵੀ ਸੁਭਾਅ ਹੈ ਕਿ ਧਨਹੀਨ ਪਰਜਾ ਧਨੀ ਤੇ ਸੱਤਾਰੂੜ੍ਹ ਵਿਅਕਤੀ ਦੀ ਨਕਲ ਕਰਦੀ ਹੈ। ਸਭ ਤੋਂ ਧਨਵਾਨ ਅਤੇ ਸ਼ਕਤੀਸ਼ਾਲੀ ਤਾਂ ਸਾਮਰਾਜ ਦਾ ਸੁਆਮੀ ਅਤੇ ਉਸ ਦੇ ਮੰਤਰੀ ਅਧਿਕਾਰੀ ਹੁੰਦੇ ਹਨ। ਇਸ ਤਰ੍ਹਾਂ ਸਾਮਰਾਜ ਸਥਾਪਿਤ ਕਰਨ ਵਾਲੇ ਦੇਸ਼ਾਂ ਦੀ ਭਾਸ਼ਾ, ਮਜ਼ਹਬ, ਸੰਸਕ੍ਰਿਤੀ ਵੀ ਬਿਨਾਂ ਜ਼ਿਆਦਾ ਅਤਿਆਚਾਰ ਕੀਤੇ, ਬਿਨਾਂ ਜ਼ਿਆਦਾ ਮਿਹਨਤ ਕੀਤੇ ਆਪਣੇ ਆਪ ਹੀ ਗੁਲਾਮ ਦੇਸ਼ ਵਿੱਚ ਪ੍ਰਫੁੱਲਤ ਹੋਣ ਲੱਗਦੇ ਹਨ।
ਨਕਲ ਕਰਨ ਦਾ ਮਾਨਵੀ ਸੁਭਾਅ ਹੋਣ ਕਾਰਨ ਅੱਜ ਪੂਰੇ ਵਿਸ਼ਵ ਵਿੱਚ ਇੰਗਲੈਂਡ ਅਤੇ ਯੂਰਪੀ ਦੇਸ਼ਾਂ ਦੀ ਭਾਸ਼ਾ, ਮਜ਼ਹਬ ਅਤੇ ਸੰਸਕ੍ਰਿਤੀ ਪ੍ਰਫੁੱਲਤ ਹੋ ਕੇ ਫੈਲ ਗਏ ਹਨ। ਇਸ ਲਈ ਜਿਸ ਨੇ ਵੀ ਆਪਣੀ ਭਾਸ਼ਾ, ਮਜ਼ਹਬ ਜਾਂ ਸੰਸਕ੍ਰਿਤੀ ਨੂੰ ਸੁਰੱਖਿਅਤ ਕਰਕੇ ਪ੍ਰਫੁੱਲਤ ਕਰਨਾ ਹੋਵੇ, ਉਸ ਦੇ ਲਈ ਵੱਡਾ ਸਾਮਰਾਜ ਸਥਾਪਿਤ ਕਰਨਾ ਬਹੁਤ ਜ਼ਰੂਰੀ ਹੈ। ਵੱਡਾ ਸਾਮਰਾਜ ਸਥਾਪਿਤ ਕਰਨ ਲਈ ਇਹਨਾਂ ਯੂਰਪੀਨਾਂ ਵਰਗੇ ਅਨੈਤਿਕ ਕਰਮ ਵੀ ਕਰਨੇ ਪੈਣਗੇ, ਤਾਂ ਹੀ ਸਾਮਰਾਜ ਸਥਾਪਿਤ ਹੋਵੇਗਾ ਤੇ ਤਾਂ ਹੀ ਸਾਮਰਾਜ ਸਥਾਪਿਤ ਰਹੇਗਾ। ਇਸ ਦਾ ਪ੍ਰਤੱਖ ਉਦਾਹਰਣ ਹੈ ਮਾਨਵ ਜਾਤੀ ਦਾ ਪ੍ਰਿਥਵੀ ਉੱਤੇ ਸਾਮਰਾਜ ਸਥਾਪਿਤ ਕਰਕੇ ਉਸ ਉੱਤੇ ਰਹਿੰਦੇ ਸਾਰੇ ਜੀਵ ਜੰਤੂਆਂ ਤੇ ਬਨਸਪਤੀ ਉੱਤੇ ਰਾਜ ਕਰਨਾ ਅਤੇ ਉਹਨਾਂ ਦਾ ਸ਼ੋਸ਼ਣ ਕਰਨਾ। ਮਾਨਵ ਜਾਤੀ ਨੇ ਹਰ ਤਰ੍ਹਾਂ ਦੇ ਅਨੈਤਿਕ ਅਧਰਮ ਕਰਮ ਯਾਨੀ ਕਰੂਰਤਾ, ਕਪਟ ਆਦਿ ਕਰਕੇ ਹੀ ਪ੍ਰਿਥਵੀ ਉੱਤੇ ਸਾਮਰਾਜ ਸਥਾਪਿਤ ਕੀਤਾ ਹੈ, ਕਿਉਂਕਿ ਮਾਨਵ ਸਾਰੇ ਜੀਵਾਂ ਵਿੱਚੋਂ ਸਭ ਤੋਂ ਵੱਧ ਸ਼ੈਤਾਨ, ਕਰੂਰ ਅਤੇ ਕਪਟੀ, ਲਾਲਚੀ ਯਾਨੀ ਅਧਰਮੀ ਹੈ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।